ਮਾਂ ਪਿਓ ਦਾ ਪੈਸਾ ਨਾ ਖਰਾਬ ਕਰੋ, ਕਿਉਂਕਿ ਮਾਂ ਪਿਓ ਪਤਾ ਨਹੀਂ ਵਿਚਾਰਾ ਕਿੱਦਾਂ ਪੈਸਾ ਕਮਾਉਂਦਾ।
ਠੀਕ ਹੈ।
ਮੇਰੀ ਪੜ੍ਹਾਈ ITI ਕਰਨੀ।
ITI ਕਰਨੀ ਆ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ, ਜਿਹਨੇ ਕੀਤੀ ਸ਼ਰਮ ਤੇ ਉਹਦੇ ਫੁੱਟੇ ਕਰਮ। ਦੋਸਤੋ, ਕਹਿੰਦੇ ਸਫਲਤਾ ਜ਼ਿੰਦਗੀ ਦੇ ਵਿੱਚ ਕਦੇ ਪਹਿਲੇ ਦਿਨ ਨਹੀਂ ਮਿਲਦੀ। ਜੇ ਆਪਣੇ ਇਰਾਦੇ ਪੱਕੇ ਹੋਣ, ਮਿਹਨਤ ਕਰਨ ਦਾ ਜਜ਼ਬਾ ਵਿੱਚ ਹੋਵੇ ਅਤੇ ਆਪਣੇ ਵਿੱਚ ਕੋਈ ਨਾ ਕੋਈ ਹੁਨਰ ਸਿੱਖਿਆ ਹੋਵੇ, ਤਾਂ ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਹੈ। ਸੋ ਦੋਸਤੋ, ਮੇਰੇ ਨਾਲ ਖੜੇ ਨੇ ਵੀਰ ਜਗਪਾਲ ਸਿੰਘ ਜੀ, ਪਿੰਡ ਮੰਗਲੀ ਤੋਂ। ਛੋਟਾ ਨਾਮ ਲਾਡਲਾ ਭੁੰਡੀ ਰੱਖਿਆ ਜੀ ਮਾਪਿਆਂ ਨੇ। ਸੋ ਇਹ ਮੇਰੇ ਵੀਰ ਲੈਂਟਰ ਤੋੜਨ ਦਾ ਕੰਮ ਵੀ ਕਰਦੇ ਆ ਤੇ ਜਿੱਥੇ ਮਲਬਾ ਵਗੈਰਾ ਕਿਸੇ ਨੇ ਚੁਕਵਾਉਣਾ ਹੋਵੇ, ਉਹਦਾ ਕੰਮ ਵੀ ਕਰਦੇ ਆ। ਵੀ ਜਿਨ੍ਹਾਂ ਭੈਣਾਂ ਭਰਾਵਾਂ ਨੇ ਆਪਣੇ ਲੈਂਟਰ ਜਾਂ ਗਾਡਰ ਵਾਲਿਆਂ ਦੇ ਜਿਹੜੀਆਂ ਛੱਤਾਂ ਹੁੰਦੀਆਂ, ਉਹ ਤੁੜਵਾ ਕੇ ਬੰਦੇ ਨੇ ਨਵੀਂ ਉਸਾਰੀ ਕਰਨੀ ਹੁੰਦੀ ਹੈ, ਉਹ ਮੇਰੇ ਵੀਰ ਨੂੰ ਮਿਲ ਸਕਦੇ ਆ। ਆਓ ਸਾਡੇ ਵੀਰ ਜੀ ਨਾਲ ਗੱਲ ਕਰਦੇ ਆ ਜੀ। ਹੋਰ ਜਗਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੱਸੋ ਵੀ ਤੁਸੀਂ ਇਹ ਕੰਮ ਕਦੋਂ ਕੁ ਤੋਂ ਸ਼ੁਰੂ ਕੀਤਾ ਹੋਇਆ?
ਭਾਜੀ, ਮੈਨੂੰ ਇਹ ਕੰਮ 15 ਸਾਲ ਹੋ ਗਏ ਕਰਦੇ ਨੂੰ। ਮੱਤੇਵਾੜਾ ਫੈਕਟਰੀ ਅਰਿਹੰਤ ਇੰਡਸਟਰੀ 'ਚ ਲੱਗੇ ਹੋਏ ਸੀ। ਹਾਂਜੀ। ਤੇ ਉਹ ਬੰਦ ਹੋ ਗਈ ਭਾਜੀ।
ਜੀ।
ਤੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰਨਾ, ਤੁਹਾਨੂੰ ਪਤਾ ਮਹਿੰਗਾਈ ਕਿੰਨੀ ਆ।
ਜੀ।
ਇਸ ਕਰਕੇ ਫਿਰ ਮੈਂ ਇਹ ਕੰਮ ਦੇ ਵਿੱਚ ਪੈ ਗਿਆ ਜੀ, ਤੋੜ ਭੰਨ ਦੇ ਵਿੱਚ।
ਤੁਹਾਡੇ ਬੱਚੇ ਕਿੰਨੇ ਆ ਜੀ?
ਭਾਜੀ, ਮੇਰੀ ਇੱਕ ਲੜਕੀ ਆ। ਹਾਂਜੀ। ਤੇ ਦੋ ਬੇਟੇ ਆ।
ਤੇ ਮੈਂ ਸੁਣਿਆ ਵੀ ਬੱਚੇ ਵੀ ਬਹੁਤ ਵਧੀਆ, ਪੜ੍ਹਾਈ ਦੇ ਵਿੱਚ ਵੀ ਬੜੇ ਵਧੀਆ ਤੇ ਮਿਹਨਤ ਵੀ ਬਹੁਤ ਚੰਗੀ ਕਰਦੇ ਆ ਤੁਹਾਡੇ ਨਾਲ ਲੱਗ ਕੇ।
ਭਾਈ, ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਰਾਮਦਾਸ ਜੀ ਦੀ, ਜਿਹਦੀ ਬਦੌਲਤ ਕੰਮ ਵੀ ਮਿਲੀ ਜਾਂਦਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਬੱਚੇ ਵੀ ਵਧੀਆ ਵਾ। ਮਿਹਨਤ ਕਰਦੇ ਆ। ਬਿਟੀਆ BA ਕਰ ਰਹੀ ਆ ਤੇ ਬੜੇ ਬੇਟੇ ਨਾਲ ਪਲੱਸ 2 ਪਾਸ ਕਰ ਲਈ ਆ। ਛੋਟਾ ਬੇਟਾ ਪ੍ਰਦੀਪ ਸਿੰਘ।
ਹਾਂਜੀ।
ਤੇ ਉਹ ਬੇਟਾ ਮੇਰਾ 10 ਪਾਸ ਕਰਕੇ ਪਿੰਡ ਬੂਥਗੜ੍ਹ ਦੇ ਵਿੱਚ ਗਿਆਨ ਸਾਗਰ ਸਕੂਲ ਆ ਜੀ, ਇੰਗਲਿਸ਼ ਮੀਡੀਅਮ।
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਉਹਨੂੰ ਦਾਖਲਾ ਕਰਾਇਆ ਜੀ।
ਠੀਕ ਹੈ ਜੀ।
ਹਾਂਜੀ। ਅਸੀਂ ਕਹਿੰਦੇ ਆ ਚਲੋ ਸਾਡੀ ਜ਼ਿੰਦਗੀ ਜਿੱਦਾਂ ਦੀ ਹੈਗੀ ਆ, ਬੱਚੇ ਵਧੀਆ ਪੜ੍ਹ ਜਾਣ, ਕੋਈ ਚੰਗੀ ਨੌਕਰੀ ਲੱਗ ਜਾਣ।
ਭਾਜੀ, ਮੈਨੂੰ ਇਹ ਗੱਲ ਦੀ ਬੜੀ ਖੁਸ਼ੀ, ਤੁਸੀਂ ਆਪਣੇ ਬੱਚੇ ਵੀ ਆਪਣੇ ਵਾਂਗੂ ਮਿਹਨਤੀ ਬਣਾਏ ਆ।
ਹਾਂਜੀ।
ਚੰਡ ਕੇ ਰੱਖੇ ਹੋਏ ਆ। ਦੋਸਤੋ, ਸਾਡੇ ਵੀਰ ਜੀ ਜੋ ਆਪਣੇ ਬੱਚਿਆਂ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਵਿੱਚੋਂ ਵੱਡਾ ਲੜਕਾ ਕਾਕਾ ਜਸ਼ਨ ਸਿੰਘ ਆਪਣੇ ਡੈਡੀ ਦੇ ਨਾਲ ਸਵੇਰੇ ਤੜਕੇ 7 ਵਜੇ ਦੇ ਸਾਡੇ ਕੋਲ ਪਹੁੰਚੇ ਨੇ ਅਤੇ ਇਹਨਾਂ ਨੇ 9 ਵਜੇ ਤੋਂ ਪਹਿਲਾਂ ਦਿਹਾੜੀ ਪਾ ਕੇ ਆਪਣੇ ਘਰੇ ਚਲੇ ਜਾਣਾ। ਲੋਕੀ ਤਾਂ 9 ਵਜੇ ਕੰਮ ਤੇ ਪਹੁੰਚਦੇ ਆ, ਪਰ ਮੇਰੇ ਵੀਰ ਜੀ 7 ਵਜੇ ਆ ਕੇ ਦੋਨੇ ਪਿਓ ਪੁੱਤ ਬੜੀ ਠੋਕਵੀਂ ਦਿਹਾੜੀ ਪਾ ਕੇ ਸਾਡੇ ਕੋਲੋਂ ਜਾਣਗੇ। ਸੋ ਆਓ ਆਪਣੇ ਬੱਚੇ ਨੂੰ ਮਿਲਾਉਂਦੇ ਆ ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਆ ਜੀ ਕਾਕਾ ਜਸ਼ਨ ਸਿੰਘ, ਕੀ ਹਾਲ ਚਾਲ ਹੈ ਬਈ?
ਹੋਰ ਦੱਸੋ।
ਬੜਾ ਚੰਗਾ ਲੱਗਿਆ ਵੀ ਤੁਸੀਂ ਆਪਣੇ ਪਾਪਾ ਦੇ ਨਾਲ ਰਲ ਕੇ ਮਿਹਨਤ ਕਰ ਰਹੇ ਆ, ਉਹਦੇ ਮੋਢੇ ਨਾਲ ਮੋਢਾ ਲਾ ਕੇ ਉਹਦੇ ਕੰਮ ਦੇ ਵਿੱਚ ਹੱਥ ਵਟਾਉਂਦੇ, ਸਾਨੂੰ ਬੜੀ ਖੁਸ਼ੀ ਹੋਈ ਜੀ। ਖਾਣ ਵਾਲੇ ਬੱਚੇ ਬਥੇਰੇ ਆ, ਹਾਲੇ ਸਕੂਲ 'ਚ ਪੜ੍ਹਨਾ ਸ਼ੁਰੂ ਨਹੀਂ ਹੁੰਦੇ, ਪਹਿਲੇ ਹੀ ਆਪਣੇ ਡੈਡੀ ਕੋਲ ਡਿਮਾਂਡ ਕਰਦੇ, ਮੋਟਰਸਾਈਕਲ ਲੈ ਕੇ ਦਿਓ, ਐਨਫੀਲਡ ਲੈ ਕੇ ਦਿਓ, ਪੜ੍ਹਾਈਆਂ ਤਾਂ ਬਾਅਦ ਦੀਆਂ ਗੱਲਾਂ। ਮੈਨੂੰ ਬੜੀ ਖੁਸ਼ੀ ਹੋਈ ਤੁਸੀਂ ਆਪਣੇ ਪਾਪਾ ਦੇ ਨਾਲ ਇੱਥੇ ਕੰਮ ਕਰਨ ਵਾਸਤੇ ਆਏ ਆ। ਹਾਂਜੀ ਕਾਕਾ, ਕੀ ਹਾਲ ਜੀ?
ਵਧੀਆ ਵਧੀਆ ਅੰਕਲ ਜੀ, ਉਹ ਤਾਂ ਵੀ ਅੰਕਲ ਕਰਨਾ ਹੀ ਪੈਣਾ ਸਾਨੂੰ, ਕਿ ਘਰ ਦੇ ਹਾਲਾਤ ਵੀ ਹਿਸਾਬ ਨਾਲ ਚੱਲਣੇ ਆ। ਪੜ੍ਹਾਈ ਵੀ ਅਸੀਂ ਆਪਦੀ ਪੂਰੀ ਕੀਤੀ ਆ, ਹੁਣ ਕਾਲਜ ਲਾਈਫ ਹੁਣ ਆਪ ਦੇਖਣੀ ਆ।
ਠੀਕ ਹੈ।
ਕਾਲਜ ਲਾਈਫ ਦੇ ਪੈਸੇ ਅਸੀਂ ਆਪ ਕਰਨੇ ਆ।
ਠੀਕ ਹੈ। ਤੁਹਾਨੂੰ ਇਹਦੇ ਵਿੱਚ ਕੋਈ ਸ਼ਰਮ ਮਹਿਸੂਸ ਤਾਂ ਨਹੀਂ ਹੁੰਦੀ ਵੀ ਤੁਸੀਂ ਇਹ ਮਤਲਬ ਆਹ ਲੇਬਰ ਕੰਮ ਕਰ ਰਹੇ ਹੋ ਪੜ੍ਹ ਲਿਖ ਕੇ?
ਸਾਨੂੰ ਕੋਈ ਸ਼ਰਮ ਨਹੀਂ, ਇਹ ਬਾਪੂ ਦਾ ਕੰਮ ਆ, ਬਾਪੂ ਦੇ ਨਾਲ ਚੱਲ ਜੀਦਾ, ਕਿਉਂਕਿ ਇੱਦਾਂ ਅਸੀਂ ਆਪਦੀ ਪੜ੍ਹਾਈ ਦੇ ਲਈ ਖਰਚਾ ਵੀ ਦੇਖਣਾ।
ਦੇਖਣਾ ਪੈਂਦਾ ਸਾਰਿਆਂ ਨੂੰ ਕਿ ਘਰ ਦੇ ਹਾਲਾਤ ਕਿੱਦਾਂ ਦੇ ਆ। ਅਸੀਂ ਵੀ ਗਰੀਬੀ ਤੋਂ ਅੱਗੇ ਵਧਣਾ, ਇਹ ਪਿੱਛੇ ਨਹੀਂ ਰਹਿਣਾ ਹੈਗਾ।
ਅੱਛਾ, ਕੋਈ ਇਸ ਤੋਂ ਬਾਅਦ ਤੁਹਾਡਾ ਕੋਈ ਫਿਊਚਰ ਪਲਾਨ ਵੀ ਬਾਹਰ ਜਾਣਾ, ਕਿੱਦਾਂ ਕਰਨਾ, ਜਾਂ ਇੱਥੇ ਹੀ ਰਹਿ ਕੇ ਆਪਣੇ ਪੰਜਾਬ ਦੇ ਵਿੱਚ ਕੋਈ ਬਿਜ਼ਨਸ ਦੇਖਣਾ?
ਇਸ ਟਾਈਮ ਸਾਲ ਦੀ ਪੜ੍ਹਾਈ ਚੱਲਦੀ ਹੈ। ਪੜ੍ਹਾਈ ਤੋਂ ਬਾਅਦ ਇਹ ਸੋਚਿਆ ਨਹੀਂ ਹੈਗਾ। ਪੜ੍ਹਾਈ ਤੋਂ ਬਾਅਦ ਇਹ ਮੇਰੇ ਸਕੂਲ ਵੱਲੋਂ ਜੌਬ ਲੱਗੂਗੀ।
ਠੀਕ ਹੈ ਜੀ।
ਕਿਹੜੀ ਪੜ੍ਹਾਈ? ITI ਕਰਨੀ ਇਹਨਾਂ ਨੇ,
ITI ਕਰਨੀ ਆ ਤੇ ਡੀਜ਼ਲ ਮਕੈਨਿਕ ਦੀ ਪੜ੍ਹਾਈ ਆ।
ਵਾਹ ਜੀ ਵਾਹ,
ਡੀਜ਼ਲ ਮਕੈਨਿਕ ਦੀ ਪੜ੍ਹਾਈ, ITI ਕਰਕੇ ਫਿਰ ਗਾਹਾਂ ਜੋਬ ਲੱਗੂ ਇਹਨਾਂ ਨੂੰ।
ਵਾਹ ਜੀ ਵਾਹ। ਦੋਸਤੋ, ਤੁਸੀਂ ਦੇਖਿਆ ਹੋਣਾ ਕਈ ਵਾਰੀ ਬੱਚੇ ਪੜ੍ਹ ਲਿਖ ਕੇ ਪਲੱਸ 2 ਕਰਕੇ ਆਈਲੈਟ ਕਰਕੇ ਬਾਹਰ ਨੂੰ ਭੱਜਣ ਦੀ ਸੋਚਦੇ ਆ। ਉਹ ਬਾਹਰ ਜਾ ਕੇ ਧੱਕੇ ਖਾ ਖੂ ਕੇ ਕਈ ਵਾਰੀ ਮਾਪਿਆਂ ਦਾ 20-20 25-25 ਲੱਖ ਰੁਪਇਆ ਬਰਬਾਦ ਕਰਕੇ ਚਲੇ ਜਾਂਦੇ ਆ। ਪਰ ਦੋਸਤੋ, ਤੁਸੀਂ ਇਹ ਦੇਖਣਾ, ਜਿਹੜਾ ਬੱਚਾ ਇੱਥੇ ਮਿਹਨਤ ਕਰ ਗਿਆ ਉਹ ਦੁਨੀਆ ਦੇ ਕਿਸੇ ਕੋਨੇ ਪਰ ਫੇਲ ਨਹੀਂ ਹੋਊਗਾ। ਪਹਿਲਾਂ ਤਾਂ ਇਹਨਾਂ ਨੂੰ ਸਲਾਮ ਹੈ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੇ ਨਾਲ ਹੱਥ ਵਟਾਉਂਦੇ ਆ ਤੇ ਆਪਣੇ ਮਾਪਿਓ ਦੇ ਨਾਲ ਲੱਗ ਕੇ ਮਿਹਨਤ ਕਰਕੇ ਆਪਣੇ ਘਰ-ਬਾਰ ਚਲਾ ਰਹੇ ਆ, ਅਤੇ ਗਾਹਾਂ ਸਤਿਗੁਰੂ ਪਾਤਸ਼ਾਹ ਇਹਨਾਂ ਨੂੰ ਤਰੱਕੀ ਬਖਸ਼ੇ। ਤਰੱਕੀ ਤਾਂ ਆਪੇ ਮਿਲਣੀ ਆ ਜਦੋਂ ਇਰਾਦਾ ਪੱਕਾ ਹੋਵੇ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਵੇ ਅਤੇ ਮਨ ਦੇ ਵਿੱਚ ਸੋਚਿਆ ਹੋਵੇ ਮੈਂ ਆਹ ਕੰਮ ਕਰਨਾ ਹੈ। ਜਿਹੜਾ ਬੱਚਾ ਇੱਥੇ ਮਿਹਨਤ ਕਰ ਰਿਹਾ ਉਹ ਬਾਹਰ ਜਾ ਕੇ ਵੀ ਮਿਹਨਤ ਕਰਕੇ ਉਹਨੂੰ ਸਫਲਤਾ ਮਿਲਦੀ ਹੈ। ਸੋ ਵੀਰ ਜੀ, ਤੁਹਾਡਾ ਇਹ ਜਿਹੜੀ ਆਪਣੀ ਪਬਲਿਕ ਆ, ਸਾਡੇ ਯਾਰ ਦੋਸਤ ਮਿੱਤਰ ਜਿਨ੍ਹਾਂ ਨੇ ਕੋਈ ਕੰਮ ਕਰਾਉਣਾ, ਉਹਨਾਂ ਨੂੰ ਦੱਸਣ ਵਾਸਤੇ ਤੁਸੀਂ ਆਪਣਾ ਕੋਈ ਮੋਬਾਈਲ ਨੰਬਰ ਦੱਸੋ ਜੀ।
99149 25366।
ਕੀ ਕੀ ਕੰਮ ਕਰਦੇ ਆ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤੁਹਾਡੇ ਕੋਲੋਂ?
ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿੱਦਾਂ ਹੁਣ ਕਿੰਨਾ ਪੁਰਾਣੀ ਬਿਲਡਿੰਗ ਤੜਵਾਉਣੀ ਆ ਤੇ ਉਹਦਾ ਲੈਂਟਰ ਤੋੜ ਕੇ ਸਰੀਆ ਕੱਢ ਕੇ ਸਾਈਡ ਤੇ ਕਰ ਦਈਦਾ, ਇੱਟਾਂ ਸਾਫ਼ ਕਰਕੇ ਚੱਕਾ ਲਾ ਦਈਦਾ, ਰੋੜੇ ਇੱਕ ਸਾਈਡ ਤੇ ਕਰ ਦਈਦਾ।
ਹਾਂਜੀ,
ਜੇ ਅਗਲਾ ਕਹੇ ਮਲਬਾ ਚਕਾਉਣਾ, ਉਹ ਵੀ ਚਕਾ ਦਈਦਾ। ਹਾਂ, ਜੇ ਕਿਸੇ ਨੇ ਵਿਦ ਮਟੀਰੀਅਲ ਵੇਚਣਾ ਹੋਵੇ, ਵਿਦ ਮਟੀਰੀਅਲ ਵਾਲਾ ਕਹਿੰਦਾ ਜੀ ਮੈਂ ਪੁਰਾਣਾ ਮਟੀਰੀਅਲ ਵੇਚਣਾ ਵਾ, ਆਪਾਂ ਉਹ ਵੀ ਲੈ ਲਈਦਾ ਭਾਜੀ। ਤੇ ਬਾਕੀ ਬੀਮ, ਡਾਊਨ ਬੀਮ ਕਿਸੇ ਤਰ੍ਹਾਂ ਮਤਲਬ ਤੋੜਨਾ ਹੋਵੇ ਤੋੜ ਭੰਨ ਕਰਦੇ।
ਠੀਕ ਹੈ
ਆਪਣੇ ਕੋਲ 5 ਮਸ਼ੀਨਾਂ ਜੈਕ ਹੈਮਰ ਵੱਡੀਆਂ ਤੇ ਆਪਣੇ ਕੋਲ 10 ਬੰਦੇ ਆ ਲੇਬਰ ਵਾਲੇ, ਤੇ ਇਕੱਠੇ ਹੀ ਕੰਮ ਕਰੀਦਾ ਅਸੀਂ।
ਜੀ। ਜੀ।
ਸਾਡੇ ਨਾਲ ਪ੍ਰੇਮ ਪਿਆਰ ਬਹੁਤ ਆ ਸਾਡੇ। ਅਸੀਂ ਇਹ ਨਹੀਂ ਉਹਨਾਂ ਕੀਤਾ ਹੋਇਆ ਵੀ ਤੁਸੀਂ ਯਾਰ ਲੇਬਰ ਵਾਲੇ ਹੀ ਆ। ਇੱਕ ਮੈਂਬਰ ਬਣੇ ਹੋਏ ਆ, ਗਰੁੱਪ ਬਣਾਇਆ ਹੋਇਆ, ਅਸੀਂ ਗਰੁੱਪ ਦੇ ਵਿੱਚ ਕੰਮ ਕਰਦੇ ਆ ਪਿਆਰ ਨਾਲ।
ਠੇਕੇਦਾਰ ਤੁਸੀਂ ਹੋ?
ਸਭ ਦਾ ਠੇਕੇਦਾਰ ਮੈਂ ਹੀ ਆ, ਪੈਸੇ ਵੰਡ ਕੇ ਦੇ ਦਿੱਤੇ ਉਹਨਾਂ ਨੂੰ। ਕੋਈ ਕਹਿ ਨਹੀਂ ਸਕਦਾ ਵੀ ਸਾਨੂੰ ਪੈਸੇ ਨਹੀਂ ਮਿਲੇ ਹੈਗੇ। ਜਿੰਨੇ ਪੈਸੇ ਆਏ ਉਸੇ ਹਿਸਾਬ ਨਾਲ ਵੰਡ ਕੇ ਅਗਲੇ ਨੂੰ ਦੇ ਦਿੱਤੇ।
ਠੀਕ ਹੈ ਜੀ, ਠੀਕ।
ਹਾਂ, ਚਾਹ ਪਾਣੀ ਅਗਲੇ ਨੂੰ ਨਾਲ ਛਕਾਈਦਾ ਸੀ ਐਨ ਵਧੀਆ ਤਰੀਕੇ ਨਾਲ। ਕੋਈ ਭਈਆ ਆ ਜੇ, ਕੋਈ ਪੰਜਾਬੀ ਆ ਜਾਵੇ, ਆਪਾਂ ਇਹ ਨਹੀਂ ਕਹਿੰਦੇ ਤੂੰ ਭਈਆ ਵਾ, ਨਹੀਂ, ਨਾਮ ਲੈ ਕੇ ਉਹਨੂੰ ਬੁਲਾਈਦਾ। ਜੇ ਰਾਮੂ ਉਹਨੂੰ ਕਹਿਣਾ ਰਾਮੂ ਭਾਈ ਇੱਧਰ ਆ ਜਾ ਵੀਰੇ। ਜਿੱਦਾਂ ਕਹਿੰਦੇ ਆ ਨਾ ਖੂਹ 'ਚ ਜਿੱਦਾਂ ਦੀ ਆਵਾਜ਼ ਮਾਰੂਗੇ ਉਦਾਂ ਦੀ ਆਣੀ ਆ। ਜੇ ਕਿਸੇ ਨੂੰ ਗਾਲ ਕੱਢੂਗੇ ਤਾਂ ਤੁਹਾਨੂੰ ਗਾਲ ਹੀ ਕੱਢੂਗਾ ਅਗਲਾ। ਇਸ ਕਰਕੇ ਬੇਨਤੀ ਆ, ਪਿਆਰ ਨਾਲ ਬੁਲਾਓ, ਭੈਣ ਭਾਈ ਕਹਿ ਕੇ ਬੁਲਾਓ, ਭੈਣ ਭਾਈ ਕਹਿ ਕੇ।
ਹਾਂਜੀ ਹਾਂਜੀ।
ਨਾਲੇ ਬੇਨਤੀ ਹੈ ਜੀ ਮੇਰੀ ਹੱਥ ਬੰਨ੍ਹ ਕੇ ਮੇਰੇ ਭੈਣਾਂ ਭਰਾਵਾਂ ਨੂੰ, ਇਹੋ ਜਿਹੇ ਬੱਚਿਆਂ ਨੂੰ ਵੀ ਬੇਟਾ ਜ਼ਿੰਦਗੀ ਦੇ ਵਿੱਚ ਅਗਰ ਤਰੱਕੀ ਕਰਨੀ ਆ ਤਾਂ ਸਭ ਤੋਂ ਪਹਿਲਾਂ ਆਪਣੇ ਇੰਡੀਆ 'ਚ ਮਿਹਨਤ ਕਰੋ, ਮਾਂ ਪਿਓ ਦਾ ਪੈਸਾ ਨਾ ਖਰਾਬ ਕਰੋ, ਕਿਉਂਕਿ ਮਾਂ ਪਿਓ ਪਤਾ ਨਹੀਂ ਵਿਚਾਰਾ ਕਿੱਦਾਂ ਪੈਸਾ ਕਮਾਉਂਦਾ, ਚੰਗਾ ਕਮਾਉਂਦਾ ਚਾਹੇ ਮਾੜਾ ਕਮਾਉਂਦਾ, ਇਹ ਸੱਚੇ ਪਾਤਸ਼ਾਹ ਜਾਣਦਾ।
ਜੀ। ਹਾਂਜੀ। ਹੂੰ ਜੀ। ਹੂੰ।
ਇਸ ਕਰਕੇ ਜਿਹੜਾ 20-25 ਲੱਖ ਲਾਣਾ ਨਾ ਮਾਂ ਪਿਓ ਦਾ ਲਾਣਾ, ਤੇ ਉਹਦੀ ਕਦਰ ਪਾਇਓ ਮਾਂ ਪਿਓ ਦੀ।
ਜੇ ਮਾਂ ਪਿਓ ਦੀ ਤੁਸੀਂ ਕਦਰ ਪਾਓਗੇ ਤਾਂ ਪ੍ਰਮਾਤਮਾ ਵੀ ਤੁਹਾਡੀ ਕਦਰ ਪਾਊਗਾ। ਵੀ ਤੁਹਾਡੀ ਪ੍ਰਮਾਤਮਾ ਨਾਲ ਨਹੀਂ ਕਦਰ ਪਾਣੀ ਹੁੰਦੀ। ਪੈਸਾ ਬਹੁਤ ਮਿਹਨਤ ਕਰਕੇ ਕਮਾਇਆ ਜਾਂਦਾ। ਅਸੀਂ ਪਿਓ ਪੁੱਤ ਦੋਨੇ 7 ਵਜੇ ਦੇ ਆਏ ਹੋਏ ਆ। ਦੇਖੋ, 7 ਵਜੇ ਦੇ ਆ ਤੋੜ ਭੰਨ ਕੀਤੀ ਆ, ਮਲਬਾ ਚੱਕ ਰਿਹਾ, ਮਿੱਟੀ ਦਾ ਮਿੱਟੀ ਹੋ ਰਹੇ ਆ ਅਸੀਂ। ਜੇ ਬਾਅਦ ਦੇ ਵਿੱਚ ਬੱਚਾ ਉਹੀ ਪੈਸਾ ਖਰਾਬ ਕਰੇ, ਮਨ ਬੜਾ ਦੁਖੀ ਹੁੰਦਾ ਮਾਂ ਪਿਓ ਦਾ। ਮੇਰੀ ਬੇਨਤੀ ਹੈ ਇਸ ਕਰਕੇ ਬੱਚਿਆਂ ਨੂੰ, ਬੇਟਾ ਜੀ ਲਾ ਕੇ ਪੜ੍ਹੋ, ਮਿਹਨਤ ਕਰਕੇ ਪੜ੍ਹੋ ਤੇ ਮਿਹਨਤ ਕਰਕੇ ਹੀ ਕੋਈ ਤਰੱਕੀਆਂ ਪਾਓ।
ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬੱਚੇ ਦਾ ਵੀ ਹੌਸਲਾ ਵਧਾਇਓ ਅਤੇ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਜੋ ਸੋਚਦੀ ਹੈ ਕਿ ਅਸੀਂ ਬਾਹਰ ਜਾ ਕੇ ਹੀ ਕਾਮਯਾਬ ਹੋਣਾ, ਉਹਨਾਂ ਨੂੰ ਵੀ ਬੇਨਤੀ ਹੈ ਜਿਹਨੇ ਕਾਮਯਾਬੀ ਹਾਸਲ ਕਰਨੀ ਹੋ ਇੱਥੇ ਵੀ ਰਹਿ ਕੇ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।